ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, Shelly's Study Room ਵਿੱਚ ਤੁਹਾਡਾ ਸਵਾਗਤ ਹੈ। ਬੱਚਿਓ, ਜੇ ਤੁਸੀਂ ਮੇਰਾ ਹਾਲੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ Shelly's Study Room ਨੂੰ ਸਬਸਕ੍ਰਾਈਬ ਕਰ ਲਓ। ਬੱਚਿਓ, ਅੱਜ ਸ਼ੈਲੀ ਮੈਮ ਤੁਹਾਡੇ ਲਈ ਇੱਕ ਨਵੀਂ ਸਟੋਰੀ ਸ਼ੇਰ ਅਤੇ ਚੂਹੀ ਲੈ ਕੇ ਆਏ ਹਨ, ਜਿਹਦੇ ਸਬਟਾਈਟਲ ਨੀਚੇ ਇੰਗਲਿਸ਼ 'ਚ ਚੱਲਣਗੇ। ਤਾਂ ਸਟੋਰੀ ਨੂੰ ਸ਼ੁਰੂ ਕਰਦੇ ਹਾਂ। ਸਟੋਰੀ ਦਾ ਨਾਮ ਹੈ The Lion and the Mouse, ਸ਼ੇਰ ਅਤੇ ਚੂਹੀ। ਬੱਚਿਓ, ਇੱਕ ਦਿਨ ਇੱਕ ਸ਼ੇਰ ਜੰਗਲ ਵਿੱਚ ਬੜੀ ਗੂੜ੍ਹੀ ਨੀਂਦ ਵਿੱਚ ਸੋ ਰਿਹਾ ਸੀ, ਆਰਾਮ ਕਰ ਰਿਹਾ ਸੀਗਾ। ਜਿਸ ਤਰ੍ਹਾਂ ਤੁਸੀਂ ਆਪਣੇ ਘਰਾਂ ਵਿੱਚ ਆਰਾਮ ਕਰਦੇ ਹੋ, ਠੀਕ ਇਸੀ ਤਰ੍ਹਾਂ ਸ਼ੇਰ ਜੰਗਲ ਵਿੱਚ ਆਰਾਮ ਕਰ ਰਿਹਾ ਸੀ, ਗਹਿਰੀ ਨੀਂਦ ਵਿੱਚ ਡੁੱਬਿਆ ਹੋਇਆ ਸੀ। ਤੇ ਬੱਚਿਓ, ਸੁਣੇ ਤੁਸੀਂ ਸ਼ੇਰ ਦੇ ਖਰਾਟੇ? ਖਰਾਟੇ ਮਾਰ ਕੇ ਉਹ ਸੋ ਰਿਹਾ ਸੀ। ਐਨੇ ਵਿੱਚ ਬੱਚਿਓ, ਉੱਥੇ ਇੱਕ ਚੂਹੀ ਆ ਜਾਂਦੀ ਹੈ। ਉਹ ਸਰੀਰ ਸ਼ੇਰ ਦੇ ਸਰੀਰ 'ਤੇ ਨੱਚਣ ਟੱਪਣ ਲੱਗ ਜਾਂਦੀ ਹੈ, ਜੰਪਿੰਗ ਕਰਨ ਲੱਗ ਜਾਂਦੀ, ਟਪੂਸੀਆਂ ਮਾਰਨ ਲੱਗ ਜਾਂਦੀ ਹੈ। ਹੁਣ ਤੁਹਾਨੂੰ ਕੋਈ ਸੁੱਤੇ ਪਏ ਨੂੰ ਪਰੇਸ਼ਾਨ ਕਰੇ ਤੇ ਗੁੱਸਾ ਆਉਂਦਾ ਹੈ ਨਾ? ਠੀਕ ਉਸੀ ਤਰ੍ਹਾਂ ਜਦੋਂ ਚੂਹੀ ਸ਼ੇਰ ਦੇ ਉੱਤੇ ਨੱਚ ਟੱਪ ਰਹੀ ਸੀ ਤਾਂ ਸ਼ੇਰ ਦੀ ਨੀਂਦ ਖਰਾਬ ਹੋ ਰਹੀ ਸੀਗੀ। ਸ਼ੇਰ ਨੀਂਦ ਤੋਂ ਉੱਠ ਗਿਆ ਤੇ ਉਸ ਨੂੰ ਬਹੁਤ ਗੁੱਸਾ ਚੜ੍ਹਿਆ ਚੂਹੀ 'ਤੇ। ਉਹ ਚੂਹੀ ਨੂੰ ਗੁੱਸੇ ਵਿੱਚ ਦੇਖਦਾ ਹੈ। ਉਹ ਚੂਹੀ ਜਦੋਂ ਦੇਖਦੀ ਹੈ ਕਿ ਸ਼ੇਰ ਹੁਣ ਗੁੱਸੇ ਵਿੱਚ ਆ ਗਿਆ ਹੈ, ਉਹ ਨੱਠਣ ਦੀ ਕੋਸ਼ਿਸ਼ ਕਰਦੀ ਹੈ, ਪਰ ਸ਼ੇਰ ਨੱਠ ਰਹੀ ਚੂਹੀ ਨੂੰ ਫੜਨ ਲਈ ਉਹਦੀ ਪੂੰਛ 'ਤੇ ਪੰਜਾ ਜੜ ਦਿੰਦਾ ਹੈ, ਆਪਣਾ ਪੰਜਾ ਰੱਖ ਦਿੰਦਾ ਹੈ ਤੇ ਕਹਿੰਦਾ ਹੈ,
ਅੱਜ ਤੂੰ ਮੇਰਾ ਭੋਜਨ ਬਣੇਂਗੀ। ਅੱਜ ਤਾਂ ਮੈਂ ਤੈਨੂੰ ਹੀ ਖਾਵਾਂਗਾ। ਮੇਰੀ ਨੀਂਦ ਨੂੰ ਖਰਾਬ ਕਰਨ ਦੀ ਤੇਰੀ ਇਹੋ ਹੀ ਸਜ਼ਾ ਹੈ। ਅੱਜ ਨਹੀਂ ਮੈਂ ਹੁਣ ਤੈਨੂੰ ਜਾਣ ਦਿੰਨਾ, ਹੁਣ ਤਾਂ ਮੇਰੀ ਭੁੱਖ ਨੂੰ ਤੂੰ ਮਿਟਾਏਂਗੀ।
ਇਹ ਸੁਣ ਕੇ ਚੂਹੀ ਬਹੁਤ ਡਰ ਜਾਂਦੀ ਹੈ ਤੇ ਸ਼ੇਰ ਨੂੰ ਕਹਿੰਦੀ ਹੈ,
ਮੈਨੂੰ ਮਾਫ਼ ਕਰ ਦੇ ਭਰਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੈਂ ਵਾਅਦਾ ਕਰਦੀ ਹਾਂ, ਅੱਗੇ ਤੋਂ ਇਹ ਗਲਤੀ ਕਦੀ ਵੀ ਨਹੀਂ ਹੋਵੇਗੀ।
ਮੈਨੂੰ ਪਲੀਜ਼ ਜਾਣ ਦੇ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ। ਸੌਰੀ ਸੌਰੀ ਸੌਰੀ, ਪਕੜੇ ਇਹ ਦੋਨੋਂ ਕਾਨ ਕਿਆ, ਸੌਰੀ ਸੌਰੀ ਸੌਰੀ, ਬੱਚੇ ਕੀ ਲੋਗੇ ਜਾਨ ਕਿਆ। ਸ਼ੇਰ ਭਰਾ, ਮੈਂ ਤੈਨੂੰ ਇੱਕ ਵਾਅਦਾ ਕਰਦੀ ਹਾਂ, ਜਦੋਂ ਵੀ ਤੈਨੂੰ ਭਵਿੱਖ 'ਚ ਕਦੀ ਵੀ ਮੇਰੀ ਲੋੜ ਪਵੇਗੀ, ਮੈਂ ਤੇਰੀ ਮਦਦ ਕਰਨ ਲਈ ਆਵਾਂਗੀ।
ਆ ਨਿੱਕੀ ਜਿਹੀ ਚੂਹੀ ਮੇਰੀ ਮਦਦ ਕਰੇਗੀ, ਜੰਗਲ ਦੇ ਰਾਜਾ ਸ਼ੇਰ ਦੀ ਮਦਦ ਕਰੇਗੀ। ਮੈਨੂੰ ਤਾਂ ਤੇਰੀ ਗੱਲ ਸੁਣ ਕੇ ਬੜਾ ਹੀ ਹਾਸਾ ਆ ਰਿਹਾ ਹੈ, ਪਰ ਚੱਲ, ਤੇਰੀ ਇਸ ਗੱਲ ਤੇ ਖੁਸ਼ ਹੋ ਕੇ ਮੈਂ ਤਰਸ ਖਾ ਕੇ ਤੈਨੂੰ ਛੱਡ ਦਿੰਦਾ ਹੈ, ਤੈਨੂੰ ਆਜ਼ਾਦ ਕਰਦਾ ਹਾਂ।
ਫੇਰ ਬੱਚਿਓ, ਅੱਗੇ ਕੀ ਹੁੰਦਾ ਹੈ? ਸ਼ੇਰ ਉਸ ਚੂਹੀ ਨੂੰ ਜਾਣ ਦਿੰਦਾ ਹੈ ਤੇ ਕੁਝ ਦਿਨਾਂ ਬਾਅਦ ਇੱਕ ਸ਼ਿਕਾਰੀ ਜੰਗਲ ਵਿੱਚ ਆਉਂਦਾ ਹੈ। ਉਹ ਸ਼ਿਕਾਰੀ ਦੇ ਜਾਲ ਵਿੱਚ ਸ਼ੇਰ ਫਸ ਜਾਂਦਾ ਹੈ। ਹੁਣ ਸ਼ੇਰ ਉੱਚੀ ਉੱਚੀ ਗਰਜਦਾ ਹੈ, ਹੋਰ ਉੱਚੀ ਗਰਜਦਾ ਹੈ ਕਿ ਕੋਈ ਉਹਦੀ ਆਵਾਜ਼ ਨੂੰ ਸੁਣ ਕੇ ਮਦਦ ਲਈ ਆਵੇ। ਤੇ ਐਨੇ ਦੇ ਵਿੱਚ ਹੀ ਕੀ ਹੁੰਦਾ ਹੈ? ਉਹੀ ਚੂਹੀ ਜਿਹੜੀ ਕਿ ਉਹਨੇ ਤਰਸ ਖਾ ਕੇ ਛੱਡੀ ਹੋਈ ਹੁੰਦੀ ਹੈ, ਉਹਦੀ ਆਵਾਜ਼ ਸੁਣਦੀ ਹੈ, ਫਟਾਫਟ ਆ ਜਾਂਦੀ ਹੈ ਤੇ ਜਾਲ ਦੀਆਂ ਸਾਰੀਆਂ ਰੱਸੀਆਂ ਨੂੰ ਆਪਣੇ ਦੰਦਾਂ ਨਾਲ ਕੁਤਰਨ ਲੱਗ ਜਾਂਦੀ ਹੈ ਤੇ ਸ਼ੇਰ ਆਜ਼ਾਦ ਹੋ ਜਾਂਦਾ ਹੈ। ਜਾਲ ਕੁਤਰਿਆ ਜਾਂਦਾ ਹੈ ਤੇ ਸ਼ਿਕਾਰੀ ਜਿਹੜਾ ਸੀ, ਸ਼ੇਰ ਤੋਂ ਡਰ ਕੇ ਨੱਠ ਜਾਂਦਾ ਹੈ। ਤੇ ਹੁਣ ਸ਼ੇਰ ਚੂਹੀ ਦਾ ਸ਼ੁਕਰੀਆ ਕਰਦਾ ਹੈ, ਅਦਾ ਕਰਦਾ ਹੈ
ਮੈਂ ਤਾਂ ਕਦੀ ਸੋਚਿਆ ਹੀ ਨਹੀਂ ਸੀ ਤੂੰ ਮੇਰੇ ਇੰਨੇ ਕੰਮ ਆ ਸਕਦੀ ਆ। Thank you ਚੂਹੀਆ, thank you ਚੂਹੀ ਭੈਣੇ, thank you.
Mention ਨਾਟ ਸ਼ੇਰ ਭਰਾਵਾ, ਮੈਂਸ਼ਨ ਨਾਟ।
ਤੇ ਚੂਹੀ ਦੇ ਨਾਲ ਹੱਥ ਮਿਲਾਉਂਦਾ ਹੈ ਤੇ ਕਹਿੰਦਾ ਹੈ,
ਹੁਣ ਅਸੀਂ ਦੋਵੇਂ ਦੋਸਤ ਬਣ ਗਏ। ਠੀਕ ਹੈ, ਮੈਂ ਤੇਰੀ ਮਦਦ ਕੀਤੀ ਸੀ, ਪਰ ਮੈਂ ਕਦੀ ਸੋਚਿਆ ਨਹੀਂ ਸੀ ਤੂੰ ਵੀ ਮੇਰੇ ਕਿਸੇ ਕੰਮ ਆ ਸਕਦੀ ਆ, ਪਰ ਤੂੰ ਵੀ ਅੱਜ ਮੇਰੀ ਮਦਦ ਕੀਤੀ ਹੈ। ਹੁਣ ਅਸੀਂ ਦੋਵੇਂ ਮਿਲ ਜੁਲ ਕੇ ਰਿਹਾ ਕਰਾਂਗੇ।
ਇਸ ਤਰ੍ਹਾਂ ਬੱਚਿਓ, ਕਿਵੇਂ ਦੀ ਲੱਗੀ ਕਹਾਣੀ? ਜੇ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤੇ ਸਾਡਾ ਵੀ ਭਲਾ ਹੀ ਹੁੰਦਾ ਹੈ। ਇਸ ਕਹਾਣੀ ਤੋਂ ਕੀ ਸਿੱਖਿਆ? ਕਰ ਭਲਾ ਹੋ ਭਲਾ। ਜਿਸ ਤਰ੍ਹਾਂ ਕਿ ਸ਼ੇਰ ਨੇ ਚੂਹੀ ਨੂੰ ਛੱਡ ਕੇ ਉਹਦਾ ਭਲਾ ਕੀਤਾ ਸੀਗਾ ਤੇ ਲੋੜ ਵੇਲੇ ਉਹੀ ਛੋਟੀ ਜਿਹੀ ਚੂਹੀ ਉਹਦੇ ਕੰਮ ਆਈ। ਤੇ ਇਸ ਲਈ ਬੱਚਿਓ, ਤੁਸੀਂ ਵੀ ਹਮੇਸ਼ਾ ਦੂਜਿਆਂ ਦੇ ਭਲੇ ਬਾਰੇ ਹੀ ਸੋਚਣਾ ਹੈ। Moral of the story: No act of kindness, no matter how small, is ever wasted. ਛੋਟੀ ਜਿਹੀ ਦਿਆਲੂਤਾ ਦਾ ਕੰਮ ਕਦੇ ਵੀ ਵਿਅਰਥ ਨਹੀਂ ਜਾਂਦਾ ਹੈ। ਤਾਂ ਬੱਚਿਓ, ਕਿੱਦਾਂ ਦੀ ਲੱਗੀ ਸਟੋਰੀ? ਅਗਰ ਤੁਹਾਨੂੰ ਮੇਰੀ ਸਟੋਰੀ ਪਸੰਦ ਆਈ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤਾਂ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।